ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਹੋ, ਕਿਉਂਕਿ ਦੇਖੋ ਅਕਸਰ ਹੀ ਗਵਾਹਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਤਾਂ ਤੁਸੀਂ ਇਕੱਲੇ ਹੀ ਜਾਂਦੇ ਰਹੇ ਹੋਵੋਗੇ ਕਿ ਨਾਲ ਤੁਹਾਡੇ ਕੋਈ ਪੁਲਿਸ ਸੁਰੱਖਿਆ ਹੁੰਦੀ ਜਦੋਂ ਗਵਾਹੀ ਦੇਣ ਜਾਣਾ ਹੁੰਦਾ?
ਨਹੀਂ, ਉਹ ਲੇਡੀਜ਼ ਨਾਲ ਆਰਡਰ ਸੀਗੇ ਹਾਈ ਕੋਰਟ ਦੇ।
ਤੇ ਤੁਹਾਡੇ ਨਾਲ ਕਿਉਂ ਨਹੀਂ ਜਦੋਂ ਮਾਨਯੋਗ ਉਹਦਾ ਕਾਰਨ ਕਿ ਪੁਲਿਸ ਦੇ ਅਧਿਕਾਰੀ ਵੀ ਬਸ ਇਸ ਗਲਤੀ ਸੀ ਵੀ ਜੀ ਅਸੀਂ PCR?
ਮੇਰੇ ਨਾਲ ਨਹੀਂ ਸੀ। ਮਾਨਯੋਗ ਬਸ ਹਾਈ ਕੋਰਟ ਨੇ ਆਰਡਰ ਹੀ ਇਹੋ ਜਿਹੇ ਕੀਤੇ ਉਹਨਾਂ ਔਰਤ ਦੇ ਤਾਂ ਸੀਗੇ ਵੀ ਜਦੋਂ ਉਹਨੇ ਘਰੋਂ ਬਾਹਰ ਜਾਣਾ ਤਾਂ ਸੁਰੱਖਿਆ ਥਾਣਾ ਨੇ ਦੇਣੀ ਉਹਨਾਂ ਨੂੰ। ਤੇ ਅਸੀਂ ਤਾਂ ਆਪ ਇਕੱਲੇ ਹੀ ਜਾਂਦੇ ਰਹੇ, ਬੜਾ ਦਬਾਅ ਪਿਆ, ਬਹੁਤ ਧਮਕੀਆਂ ਆਈਆਂ। ਤਾਂ ਇਹਨੇ ਉੱਥੇ ਫਿਰ ਰੋਕ ਕੇ ਉਹਨੂੰ ਜੂਸ ਵੀ ਪਿਆਇਆ।
ਥਾਣੇਦਾਰ ਨੇ ਲੇਡੀਜ਼
ਲੇਡੀਜ਼ ਨੂੰ ਉੱਥੇ ਅੱਗੇ ਖੜਾ ਕੇ ਗੱਡੀ, ਪਿੱਛੋਂ ਜੂਸ ਲੈ ਕੇ ਗਿਆ ਰੇਹੜੀ ਤੋਂ ਤੇ ਜੂਸ ਪਿਆਇਆ, ਰੱਬ ਜਾਣੇ ਉਹਦੇ ਵਿੱਚ ਕੋਈ ਚੀਜ਼ ਦਿੱਤੀ। ਤਾਂ ਉਹਨੂੰ ਅੱਗੇ ਜਾ ਕੇ ਫਿਰ ਇਹ ਪੁੱਚੋ ਤੋਂ ਅੱਗੇ ਸਲਿੱਪ ਰੋਡ ਤੇ ਗੱਡੀ ਕਰਕੇ ਉੱਥੇ ਟਰਾਲਾ ਖੜਾ ਸੀ, ਉੱਥੇ ਉਹਦੇ ਨਾਲ ਮਤਲਬ ਇਹਨੇ ਗਲਤ ਕੀਤਾ ਡਰਾ ਕੇ। ਹਾਂ, ਵੀ ਸਾਥੋਂ ਟਰੇਸ ਨਹੀਂ ਹੋਏ।
ਪੁਲਿਸ ਨੇ ਉਸ ਕੇਸ ਦੀ ਵੀ ਕੈਂਸਲੇਸ਼ਨ ਭਰਤੀ ਵੀ ਸਾਡੇ ਕੁਝ ਨਹੀਂ ਪਤਾ ਲੱਗਿਆ ਜਾਂ ਤੁਹਾਡੇ ਤੇ ਗੱਲ ਮੜਤੀ ਹੋਣੀ ਹੈ?
ਨਹੀਂ, ਕੁਝ ਨਹੀਂ, ਪਤਾ ਹੀ ਨਹੀਂ ਲੱਗਿਆ ਸਾਨੂੰ, ਬਾਹਰ ਦੇ ਨੰਬਰ ਆਇਆ। ਉਹ ਫਿਰ ਕਹਿੰਦਾ ਵੀ ਮੈਂ ਤੇਰੇ ਕੋਲੇ ਪਿੰਡ ਆਉਂਗਾ ਤੇ ਕਹਿੰਦਾ ਗੱਡੀ 'ਚ ਤਾਂ ਗੱਲ ਨਹੀਂ ਬਣੀ।
ਅੱਛਾ।
ਹਾਂ, ਇਹ ਵਰਡਿੰਗ ਸੀ ਉਹਦੀ। ਉਹਨੇ ਇਹਦੇ ਲੜਕੇ ਨੂੰ ਉਲਝਾਉਣ ਦੀ ਕੋਸ਼ਿਸ਼ ਪਹਿਲਾਂ ਵੀ ਕੋਸ਼ਿਸ਼ ਕੀਤੀ, ਉਹਦੇ 'ਚ ਇਹ ਅਸਫਲ ਰਿਹਾ। ਉਸ ਤੋਂ ਬਾਅਦ 6 ਮਈ 2021 ਨੂੰ ਉਹਦੇ ਲੜਕੇ ਨੂੰ ਇਹ ਘਰੋਂ ਚੱਕ ਲਿਆਉਂਦੇ ਆ। ਫਿਰ ਮੈਨੂੰ ਦਫ਼ਤਰ ਬੁਲਾਇਆ ਗਿਆ। ਦਫ਼ਤਰ ਬੁਲਾ ਕੇ ਬਸ ਮੈਨੂੰ ਇੰਨਾ ਹੀ ਦੱਸਿਆ ਗਿਆ ਵੀ ਤੁਹਾਡੇ ਜਿਹੜਾ ਹੈਗਾ ਤੁਸੀਂ ਅਲਰਟ ਰਹੋ ਤੇ ਤੁਹਾਨੂੰ ਖਤਰਾ ਹੈ। ਇਹ ਮੋਟਰਸਾਈਕਲ ਤੇ ਆਇਆ ਸੀਗਾ।
ਮੋਟਰਸਾਈਕਲ।
ਹਾਂ, ਜਿਹੜਾ ਬਾਅਦ ਦੇ ਵਿੱਚ ਪੜਤਾਲ ਤੋਂ ਪਤਾ ਲੱਗਿਆ ਵੀ ਉਹ ਚੋਰੀ ਦਾ ਮੋਟਰਸਾਈਕਲ। ਉਸ ਉਹਨੂੰ ਕਿਹਾ ਉਹਨੇ ਔਰਤ ਨੂੰ ਵੀ ਤੂੰ ਉੱਥੇ ਆ ਜਾ ਤੇ ਸਾਡੇ ਨਾਲ ਗੱਲਬਾਤ ਕਰ ਲਾ ਉੱਥੇ ਆ ਕੇ, ਤੇ ਫਿਰ ਤੇਰੇ ਲੜਕੇ ਨੂੰ ਛੱਡ ਦਾਂ।
CIA ਛੱਡ ਦੇ।
ਵੀ ਤੈਨੂੰ ਮੈਂ ਛੱਡਣਾ ਤਾਂ ਹੀ ਆ, ਤਾਰਨਾ ਗੱਡੀ ਚੋਂ, ਜੇ ਤੂੰ ਮੇਰੀ ਗੱਲ ਮੰਨੇਗੀ ਨਹੀਂ, ਤੈਨੂੰ ਵੀ ਉੱਥੇ ਹੀ ਲੈ ਜਾਣਾ ਸੀ। ਸਾਨੂੰ ਗੈਂਗਸਟਰਾਂ ਤੋਂ ਫੋਨ ਕਰਾਏ ਗਏ ਗਵਾਹੀ ਦੇਣ ਤੋਂ ਪਹਿਲਾਂ।
Radio Punjab Today ਦੇ ਫੇਸਬੁੱਕ ਪੇਜ, YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਂ ਹਾਂ ਭੂਸ਼ਣ ਮਿੱਤਲ। ਅੱਜ ਇੱਕ ਬੜੀ ਅਹਿਮ ਗੱਲਬਾਤ ਸਾਂਝੀ ਕਰਨ ਜਾ ਰਹੇ ਹਾਂ। ਸਾਲ 2021 ਦੇ ਵਿੱਚ CIA staff ਦੇ ਥਾਣੇਦਾਰ ਗੁਰਵਿੰਦਰ ਸਿੰਘ ਵੱਲੋਂ ਇੱਕ ਨੌਜਵਾਨ ਤੇ 400 ਗ੍ਰਾਮ ਅਫੀਮ ਦਾ ਪਰਚਾ ਦਰਜ ਕੀਤਾ ਜਾਂਦਾ ਥਾਣਾ ਕੈਂਟ ਦੇ ਵਿੱਚ। ਇਸ ਤੋਂ ਬਾਅਦ ਥਾਣੇਦਾਰ ਦੀ ਜਿਹੜੀ ਹੈ ਕਹਾਣੀ ਸਾਹਮਣੇ ਆਉਂਦੀ ਹੈ, ਉਹਦੇ ਵਿੱਚ ਕੀ ਕਰਦਾ ਥਾਣੇਦਾਰ, ਉਸ ਕੇਸ ਦੀ ਆੜ ਦੇ ਵਿੱਚ ਲੜਕੇ ਦੀ ਮਾਤਾ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਥਾਣੇਦਾਰ ਵੱਲੋਂ ਲੜਕੇ ਦੀ ਮਾਤਾ ਤੇ ਦਬਾਅ ਬਣਾਇਆ ਜਾਂਦਾ ਹੈ ਕਿ ਮੇਰੇ ਨਾਲ ਸਰੀਰਕ ਸੰਬੰਧ ਬਣਾ ਤਾਂ ਹੀ ਤੇਰਾ ਅਸੀਂ ਕੋਈ ਫਾਇਦਾ ਕਰਾਂਗੇ। ਉਸ ਪੂਰੇ ਮਾਮਲੇ 'ਚ ਹੁਣ ਥਾਣੇਦਾਰ ਨੂੰ 2 ਦਿਨ ਪਹਿਲਾਂ ਜ਼ਿਲ੍ਹਾ ਅਦਾਲਤ ਨੇ ਦੋਹਰੀ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਉਮਰ ਕੈਦ ਦੀ ਸਜ਼ਾ ਤੱਕ ਪਹੁੰਚਾਉਣ ਲਈ ਕੀ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਔਰ ਕਿਸ ਤਰ੍ਹਾਂ ਦੇ ਲੋਕਾਂ ਵੱਲੋਂ ਦਬਾਅ ਬਣਾਇਆ ਗਿਆ ਔਰ ਕੀ ਕੀਤਾ ਗਿਆ, ਇਸ ਪੂਰੇ ਕੇਸ ਦੇ ਜਿਹੜੇ ਮੁੱਖ ਗਵਾਹ ਨੇ ਭੋਲਾ ਸਿੰਘ ਮਾਨ ਸਾਡੇ ਨਾਲ ਮੌਜੂਦ ਰਹਿਣਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਭੋਲਾ ਸਿੰਘ ਮਾਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਭੋਲਾ ਸਿੰਘ ਮਾਨ ਜੀ, ਤੁਸੀਂ ਇਸ ਪੂਰੇ ਕੇਸ ਦੇ ਮੁੱਖ ਗਵਾਹ ਸੀ। ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਇਹ ਨੌਬਤ ਦੂਹਰੀ ਉਮਰ ਕੈਦ ਸਜ਼ਾ ਤੱਕ ਪਹੁੰਚ ਗਈ?
ਇਹ ਕਹਾਣੀ ਭੂਸ਼ਣ ਜੀ ਫਰਵਰੀ 2021 ਦੇ ਵਿੱਚ ਸ਼ੁਰੂ ਹੁੰਦੀ ਆ ਉਹ ਜਿਹੜੀ ਔਰਤ ਆ ਉਹ ਆਪਦੀ ਇੱਥੇ ਭੈਣ ਕੋਲੇ ਆਈ ਸੀ ਬਠਿੰਡੇ ਤਾਂ ਉਹ ਆਟੋ ਦੇ ਵਿੱਚ ਲਾਲ ਸਿੰਘ ਬਸਤੀ ਉਹਨੇ ਜਾਣਾ ਸੀ ਤੇ ਇਹ ਉਸੇ ਦੇ ਵਿੱਚ ਹੀ ਇਹ ਮੁਲਾਜ਼ਮ ਉਹਨੂੰ ਮਿਲਿਆ ਤੇ ਉਸ ਤੋਂ ਬਾਅਦ ਇਹਨੇ ਉਹਦਾ ਮਗਰਾ ਕਰਨਾ ਸ਼ੁਰੂ ਕੀਤਾ।
ਜੀ। ਜੀ। ਜੀ ਜੀ।
ਉਹ ਅਕਸਰ ਹੀ ਇੱਥੇ।
ਅੱਛਾ, ਔਰਤ ਦਾ ਮਗਰਾ ਕਰਨਾ ਉਹਨੇ ਉਦੋਂ ਹੀ ਸ਼ੁਰੂ ਕਰਤਾ ਜਦੋਂ ਆਟੋ 'ਚ।
ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਉਹ ਇਹਨੇ ਉਹਦੇ ਨਾਲ ਗੱਲਬਾਤ ਕਰਨ ਦੀ ਮਤਲਬ ਉਹਨੇ ਇਹਨੂੰ ਕੋਈ ਰਾਹ ਨਾ ਦਿੱਤਾ ਤਾਂ ਫਿਰ ਉਹਨੇ ਇਹਦੇ ਲੜਕੇ ਨੂੰ ਉਲਝਾਉਣ ਦੀ ਕੋਸ਼ਿਸ਼ ਪਹਿਲਾਂ ਵੀ ਇੱਕ ਕੋਸ਼ਿਸ਼ ਕੀਤੀ, ਉਹਦੇ 'ਚ ਇਹ ਅਸਫਲ ਰਿਹਾ।
ਜੀ। ਕੋਸ਼ਿਸ਼ ਕੀਤੀ, ਜੀ।
ਉਸ ਤੋਂ ਬਾਅਦ 6 ਮਈ 2021 ਨੂੰ ਉਹਦੇ ਲੜਕੇ ਨੂੰ ਇਹ ਘਰੋਂ ਚੱਕ ਲਿਆਉਂਦੇ ਆ।
ਕੀ ਨਾ ਕੌਣ ਚੱਕ ਲਿਆਉਂਦਾ?
ਇਹ ਗੁਰਵਿੰਦਰ ਸਿੰਘ।
ਕੌਣ ਹੈ ਇਹ, ਕਿੱਥੇ ਲੱਗਿਆ ਸੀ?
ਸਟਾਫ 1 ਦੇ ਵਿੱਚ ਲੱਗਿਆ ਸੀ ਨਾਲ ਇਹਦੀ ਹੋਰ ਟੀਮ ਸੀ ਇਹਦੇ ਬੰਦੇ।
ਥਾਣੇਦਾਰ,
ਤੇ ਉਸ ਉਹਨੂੰ ਕਿਹਾ ਉਹਨੇ ਔਰਤ ਨੂੰ ਵੀ ਤੂੰ ਉੱਥੇ ਆ ਜਾ ਤੇ ਸਾਡੇ ਨਾਲ ਗੱਲਬਾਤ ਕਰ ਲਾ ਉੱਥੇ ਆ ਕੇ, ਤੇ ਫਿਰ ਤੇਰੇ ਲੜਕੇ ਨੂੰ ਛੱਡ ਦਿਆਂਗੇ।
CIA ਛੱਡ ਦੇਵਾਂਗੇ ਜੀ।
ਹਾਂਜੀ। ਉਸ ਤੋਂ ਬਾਅਦ ਉਹ ਇੱਥੇ ਆਏ ਇੱਥੇ ਆ ਕੇ ਉਹਨੂੰ ਕਹਿੰਦੇ ਵੀ 2 ਲੱਖ ਰੁਪਈਆ ਦੇ ਤਾਂ ਉਹਨਾਂ ਸ਼ਾਮ ਦਾ ਟਾਈਮ ਲੈ ਲਿਆ, ਸ਼ਾਮ ਨੂੰ ਪੈਸੇ ਲੈ ਲਏ ਇਹਨਾਂ ਤੋਂ 1 ਲੱਖ ਰੁਪਈਆ।
ਜੀ। ਜੀ। ਕਿਹਨੇ ਲਏ ਇਹ ਪੈਸੇ?
ਇਹ ਇੱਕ ਹੋਰ ਥਾਣੇਦਾਰ ਸੀ ਜਸਵਿੰਦਰ ਸਿੰਘ।
ਕੀ ਥਾਣੇਦਾਰ ਜਸਵਿੰਦਰ ਤੇ ਥਾਣੇਦਾਰ ਗੁਰਵਿੰਦਰ ਨੇ ਲੜਕੇ ਦੀ ਮਾਤਾ ਤੋਂ ਪੈਸੇ ਲੈ ਲਏ 1 ਲੱਖ ਰੁਪਏ
ਤੇ 60,000 ਰੁਪਈਆ ਘਰੋਂ ਵੀ ਚੱਕ ਲਏ।
60,000 ਰੁਪਏ ਘਰੋਂ ਵੀ ਲੈ ਕੇ ਆਏ। ਉਹ ਇਹਦੇ ਚ ਇਹਨਾਂ ਨੇ ਕੇਸ ਦੇ ਵਿੱਚ ਪਾਇਆ 60,000?
ਨਹੀਂ, ਉਹ ਸੈੱਟ ਨੇ ਨਹੀਂ ਪਾਇਆ, ਪਰ ਬਿਆਨਾਂ 'ਚ ਅਸੀਂ ਸਾਰਾ ਦੱਸਿਆ ਕੋਰਟ।
ਜੀ। ਫਿਰ ਕੀ ਹੁੰਦਾ ਹੈ?
ਹਾਂਜੀ, ਫਿਰ ਇਹ ਉਹਦੇ ਨਾਲ ਇੱਥੇ ਵੀ ਉਹਦੀ ਮਾਤਾ ਨੂੰ ਕਹਿੰਦਾ ਵੀ ਸੈਟਿੰਗ ਕਰ ਲਾ, ਮੈਂ ਅਸੀਂ ਇਹਨੂੰ ਛੱਡ ਦਿਆਂਗੇ,
ਮੇਰੇ ਨਾਲ ਗੱਲਬਾਤ ਕਰ ਲੈ ਜਾਂ ਸਰੀਰਕ ਸੰਬੰਧ ਬਣਾ ਲਾ, ਜੋ ਵੀ ਹੈ ਜੀ।
ਤਾਂ ਉਹਨੇ ਇਹਦਾ ਗੱਲ ਨਹੀਂ ਮੰਨੀ, ਇਨਕਾਰ ਕਰਤਾ ਇਹ।
ਇਨਕਾਰ ਕਰਤਾ।
ਤੇ ਫਿਰ ਕਹਿੰਦੇ ਚਲੋ ਕੱਲ ਨੂੰ ਛੱਡ ਦਿਆਂਗੇ ਤਾਂ ਅਗਲੇ ਦਿਨ ਪਤਾ ਲੱਗਿਆ ਵੀ ਉਹ 'ਤੇ ਪਰਚਾ ਦੇਤਾ ਤੇ ਉਹਦੇ ਤੇ ਜਿਹੜਾ ਪਰਚਾ ਦਿੱਤਾ ਦਿਖਾਇਆ ਉਹ ਭੁੱਚੋ ਕੈਂਚੀਆਂ ਦੇ ਉੱਤੇ ਦਿਖਾਇਆ ਵਾਕਾ ਇਹਨਾਂ ਨੇ।
ਜੀ। ਕੀ ਚੀਜ਼ ਫੜੀ ਇਹਦਾ ਦਿਖਾਇਆ?
ਫੀਮ ਫੜੀ ਦਾ ਦਿਖਾਇਆ।
ਕਿੰਨੀ ਫੀਮ ਸੀ?
400 ਗ੍ਰਾਮ।
400 ਗ੍ਰਾਮ ਫੀਮ ਫੜੀ ਤੇ ਉਹ ਇਹਨਾਂ ਨੇ ਦਿਖਾਤਾ ਵੀ ਪਰਚਾ ਦੇਤਾ। ਉਸ ਤੋਂ ਬਾਅਦ ਕੀ ਹੁੰਦਾ ਬੋਲਾ?
ਉਸ ਤੋਂ ਬਾਅਦ ਫਿਰ ਇਹ ਉਹਨੂੰ ਉਹਦਾ ਨੰਬਰ ਆ ਜਾਂਦਾ ਉਹਦੇ ਕੋਲੇ।
ਜੀ।
ਜਿਹੜੀ ਦੂਸਰੀ ਪੁਲਿਸ ਹੈ ਸਾਰੀ ਇਹ ਗਿਣੀ ਮਿਥੀ ਸਾਜ਼ ਸੀ ਸਾਰਿਆਂ ਦੀ, ਮਿਲੇ ਹੋਏ ਸੀ।
ਸਾਰੇ ਮਿਲੇ ਹੋਏ ਸੀ।
ਜਦੋਂ ਵੀ ਇਹ ਕਿਹਾ ਗਿਆ ਸੀ ਵੀ ਜਦੋਂ ਉਹਨੇ ਮੁੰਡੇ ਨੂੰ ਮਿਲਣ ਆਉਣਾ ਵੀ ਇਹਦੀ ਪਰਮਿਸ਼ਨ ਤੋਂ ਬਿਨਾਂ ਉਹਨੂੰ ਮਿਲਣ ਨਹੀਂ ਦੇਣਾ
ਜੀ, ਥਾਣੇਦਾਰ ਗੁਰਵਿੰਦਰ ਦੀ।
ਤੇ ਫਿਰ ਇਸ ਕਰਕੇ ਉਹ ਇਹਨੂੰ ਮਜਬੂਰੀ ਹੋ ਗਈ ਵੀ ਇਹਨੂੰ ਫੋਨ ਕਰਨਾ ਪਿਆ।
ਜੀ।
ਨੰਬਰ ਵੀ ਉਹਦੇ ਕੋਲੇ ਫਿਰ ਚਲਿਆ ਗਿਆ, ਉਹਦਾ ਨੰਬਰ ਵੀ ਔਰਤ ਦਾ ਇਹਦੇ ਕੋਲੇ ਗੁਰਵਿੰਦਰ ਸਿੰਘ ਕੋਲੇ ਚਲਿਆ ਗਿਆ।
ਜੀ।
ਫਿਰ ਇਹ ਉਹਨੂੰ ਕਰਨ ਲੱਗ ਗਿਆ, ਮੈਂ ਹੋਰ ਦਬਾਅ ਬਣਾਉਣ ਲੱਗ ਗਿਆ ਵੀ ਮੈਨੂੰ ਮਿਲ।
ਦਬਾਅ ਹੋਰ ਬਣਾਉਣ ਲੱਗ
ਤਾਂ ਉਹਨੇ ਇੱਕ ਦੋ ਦਿਨ ਕੱਢ ਤੇ ਇਹਨਾਂ ਨੇ ਰਿਮਾਂਡ ਫਿਰ ਵਧਾ ਲਿਆ ਲੜਕੇ ਦਾ ਹਾਂਜੀ, ਜਾਣ ਬੁੱਝ ਕੇ।
ਜਾਣ ਬੁੱਝ ਕੇ।
ਤਾਂ ਫਿਰ ਜਦੋਂ ਅਖੀਰ ਲੜਕੇ ਦਾ ਉਧਰੋਂ ਰਿਮਾਂਡ ਖਤਮ ਹੋਣ ਵਾਲਾ ਸੀ, ਉਧਰੋਂ ਔਰਤ ਨੇ ਵੀ ਇਹਨੂੰ ਮਿਲੀ ਨਾ ਤਾਂ ਫਿਰ ਉਹਨਾਂ ਨੇ ਲੜਕੇ ਨੂੰ ਹੋਰ ਵੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ।
ਜੀ,
ਤਾਂ ਫਿਰ ਵੀਡੀਓ ਕਾਲ ਤੇ ਲੜਕੇ ਦੀ ਗੱਲ ਕਰਾਈ ਇਹ ਆਦੀ ਮਾਤਾ ਨਾਲ।
ਜੀ
ਉਹਨੇ ਕਿਹਾ ਵੀ ਇਹ ਮੈਨੂੰ ਤੰਗ ਬਹੁਤ ਕਰਦੇ ਆ, ਵੀ ਤੂੰ ਇਹਨਾਂ ਦੀ ਗੱਲਬਾਤ ਸੁਣ ਲੈ, ਜਿਵੇਂ ਇਹ ਕਹਿੰਦੇ ਆ ਉਵੇਂ ਕਰ।
ਜੋ ਅੱਛਾ, ਥਾਣੇਦਾਰ ਨੇ ਉਹਦੇ ਲੜਕੇ ਜਿਹੜਾ ਕਸਟਡੀ ਦੇ ਵਿੱਚ ਸੀਗਾ ਉਹਦੀ ਮਾਤਾ ਨਾਲ ਗੱਲ ਕਰਾਈ ਤੇ ਲੜਕੇ ਦੇ ਮੂੰਹੋਂ ਵੀ ਇਹ ਕਹਾਇਆ ਵੀ ਜੋ ਵੀ ਗੱਲਬਾਤ ਕਹਿੰਦੇ ਮੰਨ ਲਾ।
ਹਾਂ ਵੀ ਜੋ ਇਹ ਉਹਨਾਂ ਹਾਂ ਵੀ ਹਾਂ, ਇਹਨਾਂ ਨੂੰ ਮਿਲ ਲਾ ਵੀ ਕੋਈ ਗੱਲ ਕਰਨੀ ਇਹਨਾਂ ਨੇ ਤੁਹਾਡੇ। ਤਾਂ ਉਹਦੀ ਫਿਰ ਮਜਬੂਰੀ ਬਣ ਗਈ। ਉਹਨੇ ਫਿਰ ਕਿ ਇਹਨਾਂ ਨੂੰ ਕਹਿਤਾ ਵੀ ਚਲੋ ਤੁਸੀਂ ਬੀਬੀ ਵਾਲੇ ਚੌਂਕ ਆ ਜਾਓ ਤੇ ਮੈਂ ਉੱਥੇ ਆ ਜਾਂਦੀ।
ਜੀ, ਇਹ ਕਿੰਨੀ ਤਰੀਕ ਦੀ ਗੱਲ ਹੈ ਜੀ?
ਇਹ 10 ਮਈ ਦੀ ਗੱਲ।
10 ਮਈ 2021 ਦੀ ਗੱਲ ਹੈ ਜੀ।
ਤੇ ਵੀ ਮੈਂ ਭੁੱਚੋ ਮੰਡੀ ਜਾਣਾ ਤੇ ਤੁਸੀਂ ਉੱਥੇ ਆਪਦੀ ਗੱਲਬਾਤ ਦੱਸ ਦਿਓ।
ਜੀ,
ਤਾਂ ਇਹ ਉਹਨੂੰ ਕਹਿੰਦਾ ਵੀ ਚਲ ਮੈਂ ਤੈਨੂੰ ਭੁੱਚੋ ਮੰਡੀ ਛੱਡ ਦਿੰਦਾ।
ਜੀ। ਇਹ ਆਪਦੀ ਕਾਰ ਲੈ ਕੇ ਗਿਆ ਥਾਣੇਦਾਰ ਗੁਰਵਿੰਦਰ ਸਿੰਘ।
ਹਾਂ, ਤੇ ਇਹਨੇ ਉਹਨੂੰ ਆਪਦੀ ਕਾਰ 'ਚ ਬਿਠਾ ਲਿਆ ਕਾਰ 'ਚ ਬਿਠਾ ਕੇ ਤੇ ਜਦੋਂ ਉਹਨੇ ਬਠਿੰਡੇ ਵੱਲ ਨੂੰ ਹੀ ਮੋੜਤੀ ਤਾਂ ਉਹਨੇ ਰੌਲਾ ਪਾਇਆ ਰੌਲਾ ਪਾਇਆ ਤੇ ਇਹਨੇ ਫੇਰ ਹਾਂ, ਨਹੀਂ, ਇਹਨੇ ਫੇਰ ਉੱਥੇ ਮੋੜ ਲਈ।
ਜੀ। ਜੀ, ਜੀ। ਕੋਈ ਗੱਲ ਨਹੀਂ ਸੁਣੀ।
ਉਹ ਕਹਿੰਦੀ ਵੀ ਮੈਂ ਨਹੀਂ ਕਿਤੇ ਜਾਣਾ ਤੇਰੇ ਨਾਲ, ਤੇ ਮੈਨੂੰ ਤੂੰ ਚੱਲ ਮੈਂ ਤੈਨੂੰ ਜਿਹੜੀ ਕੋਈ ਗੱਲ ਆ ਉਹ ਦੱਸ, ਤੇ ਨਾਲੇ ਮੈਨੂੰ ਤੂੰ ਭੁੱਚੋ ਛੱਡ ਦੇ ਤਾਂ ਇਹਨੇ ਉੱਥੇ ਫਿਰ ਰੋਕ ਕੇ ਉਹਨੂੰ ਜੂਸ ਵੀ ਪਿਆਇਆ।
ਜੀ। ਥਾਣੇਦਾਰ ਨੇ ਲੇਡੀਜ਼ ਨੂੰ।
ਲੇਡੀਜ਼ ਨੂੰ ਉੱਥੇ ਅੱਗੇ ਖੜਾ ਕੇ ਗੱਡੀ, ਪਿੱਛੋਂ ਜੂਸ ਲੈ ਕੇ ਗਿਆ ਰੇਹੜੀ ਤੋਂ ਤੇ ਜੂਸ ਪਿਆਇਆ, ਰੱਬ ਜਾਣੇ ਉਹਦੇ ਵਿੱਚ ਕੋਈ ਚੀਜ਼ ਦਿੱਤੀ। ਤਾਂ ਉਹਨੂੰ ਅੱਗੇ ਜਾ ਕੇ ਫਿਰ ਇਹ ਭੁੱਚੋ ਤੋਂ ਅੱਗੇ ਸਲਿੱਪ ਰੋਡ ਤੇ ਗੱਡੀ ਕਰਕੇ ਉੱਥੇ ਟਰਾਲਾ ਖੜਾ ਸੀ, ਉੱਥੇ ਉਹਦੇ ਨਾਲ ਮਤਲਬ ਇਹਨੇ ਗਲਤ ਕੀਤਾ, ਡਰਾ ਕੇ ਉਹਨੂੰ ਕਹਿੰਦਾ ਵੀ ਤੈਨੂੰ ਅਸੀਂ ਧਾਰਾ 25 NDPS ਦੇ ਵਿੱਚ ਪਾਤਾ, ਤੇਰੇ ਨਾਂ ਤੇ ਮੋਟਰਸਾਈਕਲ ਹੈ, ਵੀ ਤੈਨੂੰ ਮੈਂ ਛੱਡਣਾ ਤਾਂ ਹੀ ਆ, ਤਾਰਨਾ ਗੱਡੀ ਚੋਂ, ਜੇ ਤੂੰ ਮੇਰੀ ਗੱਲ ਮੰਨੇਗੀ ਨਹੀਂ ਤੈਨੂੰ ਵੀ ਉੱਥੇ ਹੀ ਲੈ ਜਾਣਾ ਸੀ।
ਇਨਵੋਲਵ ਕਰ ਲਿਆ, ਕਹਿੰਦਾ ਭਾਵ ਥਾਣੇਦਾਰ ਗੁਰਵਿੰਦਰ ਸਿੰਘ ਨੇ ਇੰਨਾ ਕੁ ਦਬਾਅ ਬਣਾਇਆ ਵੀ ਤੇਰੇ ਮੁੰਡੇ ਦੇ ਨਾਲ ਨਾਲ ਤੈਨੂੰ ਉਸੇ ਕੇਸ 'ਚ ਨਾਮਜ਼ਦ ਕਰ ਦੇਣਾ ਤੇ ਉਹਦੇ ਨਾਲ ਫਿਰ ਉਹਦੇ ਕਾਰ 'ਚ ਹੀ ਸਰੀਰਕ ਸੰਬੰਧ ਬਣਾਏ ਜਾਂ ਕਿਵੇਂ ਕੀ ਹੋਇਆ?
ਹਾਂਜੀ, 10 ਤਰੀਕ ਨੂੰ। ਹਾਂਜੀ,
10 ਮਈ 2021 ਨੂੰ ਕਾਰ ਦੇ ਵਿੱਚ ਪਹਿਲਾਂ ਸਰੀਰਕ ਸੰਬੰਧ ਬਣਾਉਂਦਾ, ਉਸ ਤੋਂ ਬਾਅਦ ਕੀ ਹੁੰਦਾ ਕਿ ਇਹਨੂੰ ਫੜਿਆ ਵੀ ਜਾਂਦਾ, ਕਹਿੰਦੇ ਵੀ ਬਾਬਾ ਪਿੰਡ ਵਾਲਿਆਂ ਨੇ ਫੜ ਲਏ, ਉਹ ਕੀ?
ਉਹਨੂੰ ਭੁੱਚੋ ਮੰਡੀ ਛੱਡ ਦਿੰਦਾ। ਉਹ ਬੜੀ ਘਬਰਾਈ ਹੋਈ ਨੇ ਸਾਨੂੰ ਫੋਨ ਲਾਇਆ ਉਦੋਂ ਤੇ ਅਸੀਂ ਕੁਦਰਤੀ ਉੱਥੇ ਹੀ ਮੰਡੀ 'ਚ ਸੀਗੇ ਤੇ ਅਸੀਂ ਜਦੋਂ ਉਹਨੂੰ ਮਿਲੇ, ਉਹਨੇ ਸਾਰੀ ਗੱਲ ਸਾਨੂੰ ਦੱਸੀ।
ਜੀ। ਜੀ।
ਤਾਂ ਅਸੀਂ ਆਖਿਆ ਵੀ ਕਹਿੰਦੀ ਵੀ ਆਪਾਂ ਦੱਸੋ ਸ਼ਿਕਾਇਤ ਕਰੀਏ। ਮੈਂ ਕਿਹਾ ਵੀ ਤੇਰੀ ਗੱਲ ਕਿਸੇ ਨੇ ਨਹੀਂ ਸੁਣਨੀ ਹੁਣ ਕਿਉਂਕਿ ਤੁਹਾਡੇ ਤੇ ਪਰਚਾ ਦਿੱਤਾ, ਤੁਹਾਡੀ ਤੈਨੂੰ ਵੀ ਪਰਚੇ 'ਚ ਪਾ ਦੇਣਗੇ।
ਜੀ, ਬਿਲਕੁਲ,
ਤਾਂ ਇਸੇ ਸਮੇਂ ਦੌਰਾਨ ਇਹਦਾ ਫੋਨ ਆ ਜਾਂਦਾ। ਅਸੀਂ ਗੁਰਵਿੰਦਰ ਸਿੰਘ ਦਾ।
ਕਿਹਦਾ?
ਉਹਨੂੰ ਫੇਰ ਫੋਨ ਆ ਹਾਂ, ਉਸੇ ਔਰਤ ਤਾਂ ਉਹਨੇ ਫੋਨ ਤੇ ਇਹਨੂੰ ਵੀ ਕਿਹਾ ਵੀ ਤੂੰ ਮੇਰੇ ਨਾਲ ਬੜਾ ਗਲਤ ਕੀਤਾ।
ਥਾਣੇਦਾਰ ਦਾ? ਉਸੇ ਔਰਤ ਨੂੰ। ਜੀ। ਜੀ।
ਕਹਿੰਦਾ ਹਜੇ ਤਾਂ ਕੁਝ ਵੀ ਨਹੀਂ ਹੋਇਆ। ਇਹ ਅਸੀਂ ਸੁਣਿਆ
ਥਾਣੇਦਾਰ ਦੀ ਵਰਡਿੰਗ,
ਹਾਂ, ਫੋਨ ਤੇ। ਤਾਂ ਉਸ ਫਿਰ ਕਹਿੰਦਾ ਵੀ ਮੈਂ ਤੇਰੇ ਕੋਲੇ ਪਿੰਡ ਆਉਂਗਾ ਤੇ ਕਹਿੰਦਾ ਗੱਡੀ 'ਚ ਤਾਂ ਗੱਲ ਨਹੀਂ ਬਣੀ।
ਜੀ, ਅੱਛਾ।
ਹਾਂ, ਇਹ ਵਰਡਿੰਗ ਸੀ ਇਹਦੀ। ਤਾਂ ਫਿਰ ਸਾਨੂੰ ਇਹ ਲੱਗਿਆ ਵੀ ਹੁਣ ਇਹ ਸਹੀ ਰਸਤੇ ਤੇ, ਵੀ ਹੁਣ ਇਹ ਫੜਿਆ ਜਾ ਸਕਦਾ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਚਲੋ ਪਿੰਡ ਫਿਰ ਬੁਲਾ ਲਾ, ਜੇ ਹੁਣ ਜ਼ਿਆਦਾ ਇਹ ਤੇਰੇ ਨਾਲ ਜ਼ਿਆਦਤੀ ਕਰਦਾ ਤਾਂ ਉਸ ਤੋਂ ਬਾਅਦ ਫਿਰ ਇਹਨੂੰ ਪਿੰਡ ਜਦੋਂ ਇਹਨੇ ਅਗਲੇ ਦਿਨ ਟਾਈਮ ਦਿੱਤਾ ਗਿਆ ਸੀ, ਫਿਰ ਉੱਥੇ ਹਾਂ, 11 ਤਰੀਕ ਦੀ ਰਾਤ ਨੂੰ ਇਹ ਉੱਥੇ ਫਿਰ ਪਹੁੰਚ ਗਿਆ ਤੇ ਅਸੀਂ ਉੱਥੇ ਪਹਿਲਾਂ ਹੀ ਬੈਠੇ ਸੀ।
ਜੀ। ਜੀ। 11 ਤਰੀਕ ਨੂੰ। ਜੀ। ਇਹ ਕਾਸ ਤੇ ਆਇਆ ਸੀਗਾ?
ਇਹ ਮੋਟਰਸਾਈਕਲ ਤੇ ਆਇਆ ਸੀਗਾ।
ਮੋਟਰਸਾਈਕਲ।
ਹਾਂ, ਜਿਹੜਾ ਬਾਅਦ ਦੇ ਵਿੱਚ ਪੜਤਾਲ ਤੋਂ ਪਤਾ ਲੱਗਿਆ ਵੀ ਉਹ ਚੋਰੀ ਦਾ ਮੋਟਰਸਾਈਕਲ।
ਚੋਰੀ ਦਾ ਮੋਟਰਸਾਈਕਲ।
ਉਹਦੇ 'ਚ ਵੀ ਇਹਨੂੰ ਵੱਖਰੇ ਤੌਰ ਤੇ ਸਜ਼ਾ ਕੀਤੀ ਹੈ 3 ਸਾਲ ਹਾਂਜੀ।
ਜੀ।
ਤੇ ਉਹਦੇ ਜਿਹੜੇ ਕਾਗਜ਼ ਤਿਆਰ ਕਰੇ ਸੀ ਜਾਲੀ, ਉਹਦੇ 'ਚ ਵੱਖਰੇ ਤੌਰ ਤੇ 7 ਸਾਲ ਸਜ਼ਾ ਕੀਤੀ ਹੈ ਜੱਜ ਸਾਹਿਬ ਨੇ। ਹਾਂਜੀ।
ਇਹਦੇ 'ਚ ਭੋਲਾ ਸਿੰਘ ਮਾਨ, ਜਦੋਂ ਤੁਸੀਂ ਇਹ ਸਾਰਾ ਵਾਕਿਆ ਹੁੰਦਾ ਮੌਕੇ ਤੇ ਮੌਜੂਦ ਸੀ?
ਹਾਂਜੀ।
ਵੀ ਉਹਦੇ ਪਿੰਡ ਦੇ ਲੋਕ ਵੀ ਸੀਗੇ, ਉਹਦੇ ਵਾਹਵਾ ਇਕੱਠ, ਇੱਕ ਵੀਡੀਓ ਵੀ ਉਦੋਂ ਵਾਇਰਲ ਹੋਈ ਸੀ। ਤੇ ਕੀ ਹੋਇਆ ਸੀਗਾ ਉਸ ਰਾਤ ਦਾ ਥੋੜਾ?
ਉਸ ਰਾਤ ਇਹ ਹੋਇਆ ਜੀ, ਜਦੋਂ ਇਹ ਆ ਗਿਆ ਤੇ ਇਹਨੇ ਆਪਦਾ ਅੰਜਾਮ ਦੇਤਾ ਸੀ, ਆਪਦੀ ਜੋ
ਵੀ ਇਹਦਾ ਮਕਸਦ ਸੀਗਾ।
ਥੋੜਾ ਜਿਹਾ ਲੇਟ ਹੋ ਗਏ,
ਉਸ ਮਕਸਦ 'ਚ ਕਾਮਯਾਬ ਹੋ ਗਿਆ।
ਕਾਮਯਾਬ ਹੋ ਗਏ ਸਾਡੇ ਜਾਣ ਤੋਂ। ਜਦੋਂ ਨੂੰ ਅਸੀਂ ਗਏ,
ਹੋਇਆ ਸਿਰਫ ਬਲੈਕਮੇਲਿੰਗ ਕਰਕੇ,
ਬਲੈਕਮੇਲਿੰਗ ਕਰਕੇ, ਉਹਦੀ ਮਜਬੂਰੀ ਸੀ ਜੀ, ਹਨਾ ਤੇ ਉਸ ਤੋਂ ਬਾਅਦ ਫਿਰ ਉੱਥੇ ਉਹਦੇ ਰਿਸ਼ਤੇਦਾਰ ਵੀ ਸੀਗੇ ਔਰਤ ਦੇ, ਉਹਦਾ ਭਾਣਜਾ ਸੀ, ਉਹਦੇ ਜੀਜਾ ਜੀ ਸੀ ਇੱਥੋਂ ਸਰਦਾਰ ਗੁਰਜੀਤ ਸਿੰਘ ਜੀ ਤੇ ਬਾਕੀ ਉਹਨਾਂ ਦੇ ਹੋਰ ਪਰਿਵਾਰਕ ਮੈਂਬਰ ਸੀਗੇ ਪਿੰਡੋਂ ਸਾਰੇ ਸੀਗੇ।
ਜੀ। ਜੀ,
ਹਾਂਜੀ। ਜਦੋਂ ਇਹਨੂੰ ਅਸੀਂ ਫੜਿਆ ਫਿਰ ਅਸੀਂ ਤੁਰਤ ਹੀ ਫੋਨ ਕੀਤਾ DSP Bhucho ਨੂੰ SHO Nathana ਨੂੰ ਤੇ ਅਸੀਂ ਉਹਨਾਂ ਨੂੰ ਇਹ ਉਹਦੇ ਹਵਾਲੇ ਕਰਤਾ ਇਹ ਫੜ ਕੇ ਉੱਥੇ।
ਜੀ, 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 ਪੁਲਿਸ ਨੇ ਉਹਦੇ ਵਿੱਚ ਕੇਸ ਦਰਜ ਕਰ ਲਿਆ ਸੀਗਾ 376 ਦਾ ਜਾਂ ਕੋਈ ਹੋਰ ਧਾਰਾ ਵੀ ਲਾਈਆਂ?
ਇਹਦੇ ਤੇ ਹੋਰ ਵੀ ਲਾਈਆਂ ਜੀ, 450 ਲਾਈ
ਚੋਰੀ ਦੀ, ਜਿਹੜੀ ਉਹ ਮੋਟਰਸਾਈਕਲ ਚੋਰੀ ਦਾ ਸੀਗਾ
ਵੱਖਰੀ ਲਾਈ। 450 ਤਾਂ ਰਾਤ ਨੂੰ ਕਿਸੇ ਦੇ ਘਰੇ ਜਾਣਾ, ਉਹ ਚੋਰੀ ਦੀਆਂ ਵੱਖਰੀਆਂ ਲਾਈਆਂ ਤੇ ਫਿਰ ਇਹਨੇ ਪੁਲਿਸ ਕਸਟਡੀ 'ਚ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੱਖਰੀ ਧਾਰਾ ਲੱਗੀ ਹੈ, ਉਹਦੇ 'ਚ ਵੀ ਇਹਨੂੰ 1 ਸਾਲ ਸਜ਼ਾ ਹੋਈ ਹੈ।
ਜੀ। ਇਹ ਮਾਨ ਸਾਹਿਬ, ਪੂਰਾ ਟ੍ਰਾਇਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਚੱਲਣ ਤੱਕ ਤੁਹਾਨੂੰ ਤੇ ਉਸ ਪੀੜਤ ਔਰਤ ਨੂੰ ਕਿਹੜੀਆਂ-ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ? ਪਿੱਛੇ ਜੇ ਗੱਲਾਂ ਇਹ ਵੀ ਆਈਆਂ ਸੀ ਕਿ ਬਾਹਰ ਬੈਠੇ ਜਿਹੜੇ ਕੁਝ ਗੈਂਗਸਟਰ ਨੇ, ਉਹਨਾਂ ਦੀਆਂ ਤੁਹਾਨੂੰ ਕਾਲਸ ਵੀ ਆਈਆਂ, ਜਾਨੋਂ ਮਾਰਨ ਦੀ ਧਮਕੀ, ਉਹ ਕੀ ਸੀਗਾ ਪੂਰਾ ਮੈਟਰ?
ਇਹ ਜੀ ਉਸ ਔਰਤ ਨੂੰ ਵੀ ਬਹੁਤ ਮੁਸ਼ਕਲਾਂ ਆਈਆਂ। ਪਹਿਲਾਂ ਤਾਂ ਸਮਾਜਿਕ ਤੌਰ ਤੇ ਮੁਸ਼ਕਲਾਂ ਆਈਆਂ ਪਿੰਡ ਦੇ ਵਿੱਚ ਆਸੇ-ਪਾਸੇ।
ਜੀ, ਬਿਲਕੁਲ, ਹਾਂ, ਹੋ ਜਾਂਦਾ
ਕਰਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੇ ਮੈਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ। ਸਾਨੂੰ ਗੈਂਗਸਟਰਾਂ ਤੋਂ ਫੋਨ ਕਰਾਏ ਗਏ ਗਵਾਹੀ ਦੇਣ ਤੋਂ ਪਹਿਲਾਂ, ਤੇ ਜਿਹਦੇ ਸੰਬੰਧੀ 2022 ਦੇ ਵਿੱਚ ਵੀ ਇੱਕ ਰਪਟ ਦਰਜ ਹੋਈ ਥਾਣਾ ਨਥਾਣਾ ਦੇ ਵਿੱਚ। ਫਿਰ 2024 ਦੇ ਵਿੱਚ ਮੁਕੱਦਮਾ ਨੰਬਰ 93 ਬਟੇ 2024 ਦਰਜ ਹੋਇਆ ਸਾਨੂੰ ਧਮਕੀਆਂ ਆਉਣ ਦੇ ਸੰਬੰਧ ਦੇ ਵਿੱਚ। ਤੇ ਮੈਨੂੰ 2-3 ਕੇਸਾਂ ਦੇ ਵਿੱਚ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ। ਹਾਂਜੀ, ਤੇ ਇੱਕ ਇਹਦੇ ਭਰਾ ਵੱਲੋਂ ਸਾਡੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਸਾਨੂੰ ਥਾਣਾ ਅਰਨੀ ਵਾਲੇ ਦੇ ਵਿੱਚ ਬੁਲਾਇਆ ਗਿਆ ਫਾਜ਼ਿਲਕਾ।
ਜੀ, ਫਾਜ਼ਿਲਕਾ।
ਤਾਂ ਉੱਥੇ ਫਿਰ ਇਹਦੇ ਭਰਾ ਤੇ ਉਲਟਾ ਉਹ 182 ਦਾ
ਪਰਚਾ ਜਿਹੜਾ ਦਰਜ ਕੀਤਾ ਗਿਆ ਪੁਲਿਸ ਵੱਲੋਂ।
ਗੁਰਵਿੰਦਰ ਸਿੰਘ ਦੇ ਛੋਟੇ ਭਰਾ ਕੁਲਵਿੰਦਰ ਸਿੰਘ ਹਾਂਜੀ ਹਾਂਜੀ।
ਜੀ। ਇਹਦੇ 'ਚ ਜੋ ਗੈਂਗਸਟਰਾਂ ਦੀਆਂ ਤੁਹਾਨੂੰ ਧਮਕੀਆਂ ਆਉਂਦੀਆਂ, ਤੁਸੀਂ ਪੁਲਿਸ ਕੋਲੇ ਕੰਪਲੇਂਟ ਵੀ ਕਰਦੇ ਹੋ, ਤੇ ਅੱਜ ਤੱਕ ਤੁਹਾਨੂੰ ਪੁਲਿਸ ਨੇ ਕੋਈ ਸੁਰੱਖਿਆ ਮੁਹੱਈਆ ਕਰਾਈ ਜਾਂ ਪੁਲਿਸ ਕਿਸੇ ਨਤੀਜੇ ਤੇ ਪਹੁੰਚੀ ਵੀ ਇਹ ਕੌਣ ਲੋਕ ਸੀ?
ਨਹੀਂ ਜੀ, ਕੁਛ ਨਹੀਂ ਕਰਿਆ।
ਔਰ ਕਿਉਂ ਧਮਕੀਆਂ ਦੇ ਰਹੇ?
ਜਿਹੜੀ ਉਹ FIR ਹੋਈ ਸੀ ਉਹ ਵੀ ਕੈਂਸਲ, ਉਹਦੀ ਵੀ ਕੈਂਸਲੇਸ਼ਨ ਭਰਤੀ।
ਅੱਛਾ।
ਹਾਂ, ਵੀ ਸਾਥੋਂ ਟਰੇਸ ਨਹੀਂ ਹੋਏ।
ਪੁਲਿਸ ਨੇ ਉਸ ਕੇਸ ਦੀ ਵੀ ਕੈਂਸਲੇਸ਼ਨ ਭਰਤੀ ਵੀ ਸਾਡੇ ਨੂੰ ਕੁਝ ਨਹੀਂ ਪਤਾ ਲੱਗਿਆ ਜਾਂ ਤੁਹਾਡੇ ਤੇ ਗੱਲ ਮੜਤੀ ਹੋਣੀ ਹੈ?
ਨਹੀਂ ਨਹੀਂ, ਕੁਛ ਨਹੀਂ, ਵੀ ਪਤਾ ਹੀ ਨਹੀਂ ਲੱਗਿਆ ਸਾਨੂੰ, ਬਾਹਰ ਦੇ ਨੰਬਰ ਆ ਇਹ।
ਬਾਹਰ ਦੇ ਨੰਬਰ ਹੈ। ਇਹਦੇ 'ਚ ਕੋਈ ਤੁਹਾਨੂੰ ਕੋਈ ਉਹਦੇ 'ਚ ਕੋਈ ਇਨਸਾਫ ਨਹੀਂ ਮਿਲਿਆ?
ਚ ਅਸੀਂ ਮਾਨਯੋਗ ਹਾਈ ਕੋਰਟ ਗਏ। ਹਾਈ ਕੋਰਟ ਦੇ ਮਤਲਬ ਇਹਨਾਂ ਨੇ ਵੀ ਉੱਥੇ ਜਵਾਬ ਦੇਣ ਦੇ ਖਾਤਰ ਇੱਕ ਵਾਰੀ ਮੁਕੱਦਮਾ ਦਾ ਦਰਜ ਕਰਤਾ ਪਰ ਬਾਅਦ ਚ ਕੋਈ ਕਾਰਵਾਈ ਨਹੀਂ ਕਰੀ।
ਜੀ,
ਹਾਈ ਕੋਰਟ ਨੇ ਮਾਨਯੋਗ ਨੇ ਐਸਾ ਕਿਹਾ ਵੀ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਜਾਂਚ ਕਰਕੇ ਤੇ ਇਹਨਾਂ ਨੂੰ ਬਣਦੀ ਸੁਰੱਖਿਆ ਦਿਓ, ਤੇ ਉਸ ਹੁਕਮ ਨੂੰ ਵੀ ਇਹਨਾਂ ਨੇ ਮਤਲਬ
ਜੀ ਜੀ, ਕੋਈ ਪਾਲਣਾ ਨਹੀਂ ਕੀਤੀ ਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਵੀ ਉਲੰਘਣਾ ਕਰਕੇ ਪੁਲਿਸ, ਬਠਿੰਡਾ ਪੁਲਿਸ। ਤੇ ਇਹਦੇ 'ਚ ਇੱਕ ਹੋਰ ਜਿਹੜਾ ਪਹਿਲੂ ਸਾਹਮਣੇ ਆ ਰਿਹਾ ਸੀਗਾ ਵੀ ਹੁਣ ਜਦੋਂ ਜੱਜ ਨੇ ਮਾਨਯੋਗ ਅਦਾਲਤ ਨੇ ਫੈਸਲਾ ਸੁਣਾਇਆ ਇਸ ਕੇਸ ਤੇ, ਤੇ ਇਹਦੇ 'ਚ ਇਹਨੂੰ ਦੋਹਰੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਹ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ? ਇੱਕ ਹੁੰਦਾ ਵੀ ਚਲੋ ਮਾਮਲਾ ਹੋ ਗਿਆ, ਉਸ ਇੱਕ ਧਾਰਾ ਦੇ ਤਹਿਤ ਸਜ਼ਾ ਸੁਣਾ ਦਿੱਤੀ ਜਾਂਦੀ, ਪਰ ਇਹ ਇੱਕ ਪਹਿਲਾਂ ਮੈਂ ਦੇਖਿਆ ਕੇਸ ਜੋ ਮੈਂ ਦੇਖਿਆ ਕਿ 2 ਦਿਨ ਉਸ ਔਰਤ ਨਾਲ ਧੱਕੇਸ਼ਾਹੀ ਹੁੰਦੀ ਰਹੀ ਹੈ ਥਾਣੇਦਾਰ ਵੱਲੋਂ, ਤੇ ਉਹ ਜਿੰਨਾ ਕੁ ਜੋ ਮੈਂ ਆਰਡਰ ਦੇ ਵਿੱਚ ਪੜ੍ਹਿਆ ਵੀ ਅਦਾਲਤ ਨੇ ਉਸ ਨੂੰ ਪੂਰਾ ਗਹਿਰਾਈ ਨਾਲ ਵਾਚ ਕੀਤਾ ਤੇ ਉਸ ਦੇ ਅਨੁਸਾਰ ਹੀ ਸਜ਼ਾ ਸੁਣਾਈ ਵੀ 10 ਤਰੀਕ ਨੂੰ ਜਿਹੜਾ ਇਹਨੇ ਰੇਪ ਕੀਤਾ ਉਹ 10 ਤਰੀਕ ਦੇ ਉਮਰ ਕੈਦ, ਤੇ 11 ਨੂੰ ਜਿਹੜਾ ਕੀਤਾ ਉਹਦੇ 'ਚ ਵੀ। ਕੀ ਇਹ ਇਦਾਂ ਹੀ ਸਾਰਾ ਹੋਇਆ? ਸਜ਼ਾ ਦੇ ਬਾਰੇ ਥੋੜ੍ਹਾ ਦੱਸ ਦਿਓ ਕਿਵੇਂ ਕਿਹੜੀ ਧਾਰਾ 'ਚ ਕੀ ਸਜ਼ਾ ਕੀਤੀ ਗਈ?
ਇਹ ਜੱਜ ਸਾਹਿਬ ਨੇ ਜੀ ਜੋ ਅਸੀਂ ਗੱਲ ਅਦਾਲਤ ਦੇ ਵਿੱਚ ਦੱਸੀ ਆਪਦੇ ਬਿਆਨਾਂ 'ਚ, ਕਿਉਂਕਿ ਪਹਿਲਾਂ ਪੁਲਿਸ ਨੇ, ਨਥਾਣਾ ਪੁਲਿਸ ਨੇ ਤਾਂ ਸਾਡਾ ਬਿਆਨ ਹੀ ਬੜਾ ਛੋਟਾ ਲਿਖਿਆ ਸੀ, ਇੱਕ ਪੇਜ ਦਾ ਹੀ। ਸਿੱਟ ਨੇ ਵੀ 7 ਪੇਜ ਦਾ ਬਿਆਨ ਲਿਖਿਆ ਸਾਡਾ। ਅਦਾਲਤ ਦੇ ਵਿੱਚ ਮੈਂ 19 ਪੇਜ ਦਾ ਬਿਆਨ ਦਿੱਤਾ, ਜਿਹੜੀ ਜੋ ਵੀ ਸਾਡੇ ਨਾਲ ਵਾਪਰੀ ਤਾਂ ਉਸ ਸਾਰੀ ਗੱਲ ਨੂੰ ਅਦਾਲਤ ਨੇ ਵਾਚਿਆ।
ਜੀ। ਜੀ।
ਤਾਂ ਉਹਨਾਂ ਨੇ ਫਿਰ ਇਹਨੂੰ ਜਿਹੜਾ 10 ਤਰੀਕ ਨੂੰ ਇਹਨੇ ਮਤਲਬ ਕੁਕਰਮ ਕੀਤਾ ਸੀ, ਉਹਦੇ ਵਿੱਚ ਵੱਖਰੀ ਸਜ਼ਾ ਕੀਤੀ ਉਮਰ ਕੈਦ ਦਾ ਤੇ 11 ਤਰੀਕ ਵਾਲੇ ਜਿਹੜਾ ਇਹਨੇ ਵਾਰਦਾਤ ਕੀਤੀ ਉਹਦੇ ਚ ਵੱਖਰੀ ਕਰੀ ਤੇ ਜਿਹੜਾ ਇਹ ਰਾਤ ਨੂੰ ਕਿਸੇ ਦੇ ਘਰੇ ਵੜਨਾ 450 ਚ, ਉਹ ਚ 10 ਸਾਲ ਸਜ਼ਾ ਇਹਨੂੰ ਵੱਖਰੇ ਤੌਰ ਤੇ ਕੀਤੀ।
ਜੀ। ਜੀ।
ਤੇ ਜਿਹੜਾ ਇਹਦਾ ਮੋਟਰਸਾਈਕਲ ਚੋਰੀ ਦਾ ਸੀ ਉਹਦੇ ਚ ਇਹਨੂੰ ਵੱਖਰੇ ਤੌਰ ਤੇ ਕਰੀ ਜਿਹੜੇ ਇਹਦੇ ਕਾਗਜ਼ ਜਾਲੀ ਸੀ ਮੋਟਰਸਾਈਕਲ ਦੇ ਉਹਦੇ ਚ ਵੱਖਰੇ ਤੌਰ ਤੇ ਕਰੀ ਸਜ਼ਾ ਇਹਨੂੰ।
ਜੀ। ਜੀ,
ਤੇ ਫਿਰ ਇਹਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਉਹਦੇ ਚ ਵੱਖਰੇ ਤੌਰ ਤੇ ਕਰੀ।
ਜੀ,
ਫਿਰ ਜਿਹੜਾ ਅਸੀਂ ਪੈਸੇ ਚੱਕਣ ਵਾਲੀ ਗੱਲ ਸਾਰੀ ਆਈ ਸੀ, ਉਹਦੇ ਚ ਇਹਨੂੰ 7 PC act, corruption act ਚ ਵੱਖਰੇ ਤੌਰ ਤੇ 7 ਸਾਲ ਸਜ਼ਾ,
ਉਹਦੇ 'ਚ ਅਲੱਗ ਸਜ਼ਾ ਕੀਤੀ ਹੈ। ਤੇ ਦੋਹਰੀ ਉਮਰ ਕੈਦ ਦੇ ਇਹ ਜਿਹੜਾ ਸਜ਼ਾ ਦਾ ਪੀਰੀਅਡ ਹੋਊ, ਦੋਹਰੀ ਉਮਰ ਕੈਦ ਦੇ ਨਾਲ ਨਾਲ ਹੀ ਚੱਲੂਗਾ?
ਹਾਂ, ਇਹ ਤਾਂ ਨਾਲ ਨਾਲ ਹੀ ਚੱਲਦੇ ਜੀ, ਆਮ ਗੱਲ ਹੀ ਆ
ਨਾਲ। ਤੇ ਇਸ ਕੇਸ ਨੂੰ ਲੈ ਕੇ ਤੁਹਾਡੇ ਪਰਿਵਾਰ ਤੇ ਵੀ ਦਬਾਅ ਬਣਿਆ ਹੋਊਗਾ। ਤਾਂ ਹੁਣ ਪਿੱਛੇ ਜੇ ਵੀ ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਕੋਈ ਗੈਂਗਸਟਰ ਦਾ ਗਰੁੱਪ ਹੈ ਜਿਹੜਾ ਵੀ ਤੁਹਾਡੀ ਕੋਈ ਰੇਕੀ ਵੀ ਕਰ ਰਿਹਾ, ਕੀ ਉਹ ਉਸ ਦੀ ਕੀ ਸੱਚਾਈ ਹੈ, ਉਹ ਥੋੜਾ ਜਿਹਾ ਚਾਨਣਾ ਪਾਉਂਗੇ, ਕੀ ਹੈ ਉਹ?
ਉਹ ਪਿੱਛੇ ਜੇ ਮੈਨੂੰ ਮਤਲਬ ਕਿ ਬੁਲਾਇਆ ਗਿਆ ਸੀਗਾ ਕਾਊਂਟਰ ਇੰਟੈਲੀਜੈਂਸ ਦੇ ਦਫ਼ਤਰੋਂ, ਇੱਕ ਟੀਮ ਗਈ ਸੀ ਮੇਰੇ ਘਰੇ ਤਾਂ ਫਿਰ ਮੈਨੂੰ ਦਫ਼ਤਰ ਬੁਲਾਇਆ ਗਿਆ।
ਜੀ।
ਦਫ਼ਤਰ ਬੁਲਾ ਕੇ ਬਸ ਮੈਨੂੰ ਇੰਨਾ ਹੀ ਦੱਸਿਆ ਗਿਆ ਵੀ ਤੁਹਾਡੇ ਜਿਹੜਾ ਹੈਗਾ ਤੁਸੀਂ ਅਲਰਟ ਰਹੋ ਤੇ ਤੁਹਾਨੂੰ ਖਤਰਾ ਹੈ।
ਜੀ,
ਤੇ ਹੋਰ ਕੋਈ ਅੱਗੇ ਗੱਲ ਉਹਨਾਂ ਨੇ ਨਹੀਂ ਦੱਸੀ।
ਭੋਲਾ ਸਿੰਘ ਮਾਨ ਜੀ, ਇੱਕ ਗੱਲ ਹੋਰ ਦੱਸੋ, ਪੁਲਿਸ ਦੀ ਇੰਨੀ ਜਿਹੜੀ ਜ਼ਿਆਦਤੀ ਹੈ, ਇਸ ਦੇ ਬਾਰੇ ਵੱਡੇ ਅਧਿਕਾਰੀਆਂ ਨੂੰ ਪਤਾ ਹੁੰਦਾ ਹੈ ਜਾਂ ਉਹ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ, ਜਾਂ ਪਤਾ ਹੋਣ ਦੇ ਬਾਵਜੂਦ ਵੀ ਉਹ ਐ ਅੱਖਾਂ ਬੰਦ ਕਰਕੇ ਬੈਠ ਜਾਂਦੇ ਨੇ ਵੀ ਜੋ ਹੋ ਰਿਹਾ ਕਰੀ ਜਾਣ, ਠੀਕ ਹੈ? ਇਹ ਕਿੰਨਾ ਕੁ ਸਮਾਜ ਲਈ ਵੀ ਹੈਗਾ ਖਤਰੇ ਦੀ ਘੰਟੀ ਹੈ ਕਿ ਨਿਚਲੀ ਪੁਲਿਸ ਵੱਲੋਂ ਐਡੀ ਵੱਡੇ ਪੱਧਰ ਤੇ ਧੱਕੇਸ਼ਾਹੀ?
ਇਹ ਦੇਖੋ ਜੀ, ਆਪਾਂ ਸਾਰੇ ਅਫਸਰਾਂ ਨੂੰ ਤਾਂ ਇੱਕੋ ਜਿਹਾ ਨਹੀਂ ਕਹਿ ਸਕਦੇ। ਇਹ ਕਾਰਨ ਹੈ ਕਿ ਜਿਸ ਟਾਈਮ ਇਹ ਵਾਕਾ ਹੋਇਆ ਉਸ ਟਾਈਮ ਜਿਹੜੇ ਆਪਣੇ ਸੀਨੀਅਰ ਅਫਸਰ ਸੀ, ਆਪਾਂ ਕਹਿ ਲਓ ਜ਼ਿਲ੍ਹੇ ਦੇ ਮੁਖੀ ਸੀ ਉਹ ਉਹਨਾਂ ਦਾ ਵੀ ਬੜਾ ਮਤਲਬ ਕਿ ਕਰਪਸ਼ਨ 'ਚ ਨਾਂ ਬੋਲਦਾ ਸੀ।
ਜੀ,
ਜਦੋਂ ਉੱਪਰਲਾ ਅਧਿਕਾਰੀ ਕਰਪਸ਼ਨ ਕਰਦਾ ਤੇ ਫਿਰ ਥੱਲੜਿਆਂ ਨੇ ਤਾਂ ਇਹੋ ਜਿਹਾ ਕੁਝ ਕਰਨਾ ਹੀ ਹੈ ਤਾਂ ਉਸ ਤੋਂ ਬਾਅਦ ਆਪਣੇ ਜ਼ਿਲ੍ਹੇ ਦੇ ਬੜੇ ਇਮਾਨਦਾਰ ਅਫਸਰ ਰਹੇ ਹੁਣ ਪਿੱਛੇ ਮੈਡਮ ਸੀ ਅੱਜ ਕੱਲ੍ਹ ਮੈਡਮ ਹੈ ਜਿਹੜੇ ਹਨਾ ਤਾਂ ਮੇਰੇ ਹਿਸਾਬ ਨਾਲ ਨਹੀਂ ਵੀ ਇਹਨਾਂ ਦੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਨਹੀਂ ਕਰੂਗਾ।
ਜੀ। ਜੀ, ਜੀ,
ਇਹ ਅਧਿਕਾਰੀਆਂ ਦੇ ਵੀ ਸਾਰੇ ਹੁੰਦਾ ਵੀ ਉਹ ਕਿਹੋ ਜਿਹੇ ਹੈਗੇ ਆ ਤੇ ਸਮਾਜ ਲਈ ਤਾਂ ਇਹੋ ਜਿਹੀਆਂ ਘਟਨਾਵਾਂ ਬਹੁਤ ਹੀ ਮਤਲਬ ਕਿ ਮਾੜੀ ਗੱਲ ਹੈ, ਹਾਂ, ਭਿਆਨਕ।
ਜੀ। ਭਿਆਨਕ ਜਿਹੜਾ ਰੂਪ ਲੈ ਕੇ ਆਉਂਦੀਆਂ ਨੇ। ਤੇ ਇਹਦੇ 'ਚ ਤੁਹਾਨੂੰ ਲੱਗਿਆ ਵੀ ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਹੋ? ਕਿਉਂਕਿ ਦੇਖੋ, ਅਕਸਰ ਹੀ ਗਵਾਹਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਤਾਂ ਤੁਸੀਂ ਇਕੱਲੇ ਹੀ ਜਾਂਦੇ ਰਹੇ ਹੋਵੋਗੇ ਕਿ ਨਾਲ ਤੁਹਾਡੇ ਕੋਈ ਪੁਲਿਸ ਸੁਰੱਖਿਆ ਹੁੰਦੀ ਜਦੋਂ ਗਵਾਹੀ ਦੇਣ ਜਾਣਾ ਹੁੰਦਾ?
ਨਹੀਂ, ਉਹ ਲੇਡੀਜ਼ ਨਾਲ ਆਰਡਰ ਸੀਗੇ ਹਾਈ ਕੋਰਟ ਦੇ।
ਤੇ ਤੁਹਾਡੇ ਨਾਲ ਕਿਉਂ ਨਹੀਂ ਜਦੋਂ ਮਾਨਯੋਗ ਉਹਦਾ ਕਾਰਨ ਕਿ ਪੁਲਿਸ ਦੇ ਅਧਿਕਾਰੀ ਵੀ ਬਸ ਇਸ ਗਲਤੀ ਸੀ ਵੀ ਜੀ ਅਸੀਂ PCR?
ਮੇਰੇ ਨਾਲ ਨਹੀਂ ਸੀ। ਮਾਨਯੋਗ ਬਸ ਹਾਈ ਕੋਰਟ ਨੇ ਆਰਡਰ ਹੀ ਇਹੋ ਜਿਹੇ ਕੀਤੇ ਉਹਨਾਂ ਔਰਤ ਦੇ ਤਾਂ ਸੀਗੇ ਵੀ ਜਦੋਂ ਉਹਨੇ ਘਰੋਂ ਬਾਹਰ ਜਾਣਾ ਤਾਂ ਸੁਰੱਖਿਆ ਥਾਣਾ ਨੇ ਦੇਣੀ ਸੀ ਉਹਨਾਂ ਨੂੰ। ਤੇ ਅਸੀਂ ਤਾਂ ਆਪ ਇਕੱਲੇ ਹੀ ਜਾਂਦੇ ਰਹੇ ਜੀ, ਬੜਾ ਦਬਾਅ ਪਿਆ, ਬਹੁਤ ਧਮਕੀਆਂ ਆਈਆਂ।
ਜੀ।
ਹਾਂ, ਪਰ ਅਸੀਂ
ਤੁਹਾਡੇ ਪੂਰੇ ਪਰਿਵਾਰ ਨੇ ਵੀ ਸਫ਼ਰ ਕੀਤਾ ਹੋਊਗਾ ਇਸ ਗੱਲ ਨੂੰ ਲੈ ਕੇ?
ਹਾਂਜੀ, ਮੇਰਾ ਬੇਟਾ ਵੀ Punjab ਪੁਲਿਸ ਦੇ ਵਿੱਚ ਆ।
ਜੀ।
ਉਹਨੂੰ ਬੜੀਆਂ ਤਕਲੀਫਾਂ, ਮਤਲਬ ਗੱਲਾਂ ਸੁਣਨ ਨੂੰ ਮਿਲੀਆਂ, ਬੜਾ ਉਹਨੂੰ ਕੁਝ ਬੰਦੇ ਡਰਾਉਂਦੇ ਸੀ।
ਜੀ।
ਤੇ ਪਰ ਅਸੀਂ ਆਪਦੇ ਸੱਚਾਈ ਤੇ ਅੜੇ ਰਹੇ।
ਤਾਂ ਦੋਸਤੋ, ਇਹ ਸੀਗੇ ਮੇਰੇ ਨਾਲ ਭੋਲਾ ਸਿੰਘ ਮਾਨ, ਜਿਹੜੇ ਉਸ 2021 ਵਾਲੇ ਕੇਸ ਦੇ ਚਸ਼ਮਦੀਦ ਗਵਾਹ ਸੀਗੇ। ਦੇਖੋ ਤੁਸੀਂ ਪੁਲਿਸ ਦੀ ਜ਼ਿਆਦਤੀ ਦੇਖੋ ਕਿੱਡੇ ਵੱਡੇ ਪੱਧਰ ਤੇ ਹੋਈ ਕਿ ਇੱਕ ਥਾਣੇਦਾਰ ਨੂੰ ਕੋਈ ਔਰਤ ਪਸੰਦ ਆ ਜਾਂਦੀ ਹੈ, ਉਸ ਔਰਤ ਨਾਲ ਗੱਲਬਾਤ ਕਰਨ ਦੇ ਚੱਕਰ ਦੇ ਵਿੱਚ ਉਹਦੇ ਮੁੰਡੇ ਨੂੰ ਪਹਿਲਾਂ ਅਫੀਮ ਦੇ ਕੇਸ ਵਿੱਚ ਫਸਾਇਆ ਜਾਂਦਾ, ਫਿਰ ਉਸੇ ਮੁੰਡੇ ਦੇ ਜ਼ਰੀਏ ਉਸ ਦੀ ਮਾਂ ਨੂੰ ਡਰਾਇਆ ਧਮਕਾਇਆ ਜਾਂਦਾ, ਉਹਦੇ ਨਾਲ 2 ਦਿਨ ਲਗਾਤਾਰ ਸਰੀਰਕ ਸੰਬੰਧ ਬਣਾਏ ਜਾਂਦੇ ਨੇ ਮਰਜ਼ੀ ਦੇ ਖਿਲਾਫ, ਤੇ ਉਹ ਪਰਚਾ ਦਰਜ ਹੁੰਦਾ। ਹੁਣ ਉਹਨੂੰ ਦੋਹਰੀ ਸਜ਼ਾ ਹੋਈ ਹੈ, ਉਮਰ ਕੈਦ। ਤਾਂ ਕਿਤੇ ਨਾ ਕਿਤੇ ਜਾ ਕੇ ਮਾਨਯੋਗ ਅਦਾਲਤ ਨੇ ਇੱਕ ਫੈਸਲਾ ਤਾਂ ਬਹੁਤ ਵੱਡੇ ਪੱਧਰ ਤੇ ਦਿੱਤਾ ਹੈ ਕਿ ਹੋਰ ਲੋਕਾਂ ਨੂੰ, ਅਜਿਹੇ ਲੋਕਾਂ ਨੂੰ ਜਿਹੜਾ ਹੈਗਾ ਸਬਕ ਮਿਲ ਸਕੇ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਭੋਲਾ ਸਿੰਘ ਮਾਨ ਸਾਡੇ ਨਾਲ ਜੁੜਨ ਲਈ। ਤਾਂ Radio Punjab Today ਦੇ ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰਕੇ, ਲਾਈਕ, comment, ਸ਼ੇਅਰ ਕਰਕੇ ਤੁਸੀਂ ਦੱਸਣਾ ਕਿ ਫੀਡਬੈਕ ਦਿੰਦੇ ਰਹਿਣਾ। ਧੰਨਵਾਦ ਬਹੁਤ ਬਹੁਤ।